ਭਾਊ ਜੀ, ਟਾਇਰ ਤੁਸੀਂ ਪਹਿਲਾਂ ਵੀ ਬਹੁਤ ਵੇਖੇ ਹੋਣਗੇ, ਪਰ ਤੁਹਾਨੂੰ ਜਿਹੜਾ ਬੀ ਕੇ ਟੀ ਦਾ ਟਾਇਰ ਦਿਖਾ ਰਹੇ ਆ ਜੀ, ਲੋਕ ਫੋਟੋਆਂ ਖਿਚਵਾ ਰਹੇ ਆ, ਹਨਾ। ਇਹ ਬਾਈ ਜੀ ਰਾਜਪੁਰੇ ਮੇਲੇ ਦੇ ਵਿੱਚ ਬਾਈ ਜੀ ਲਾਇਆ ਗਿਆ। ਵੇਖੋ, ਪੂਰੀ ਰੌਣਕ ਵਧਾਉਂਦਾ ਹੈ ਜੀ, ਜਿਸ ਦੀ ਕੀਮਤ ਚੌਵੀ ਲੱਖ ਸੋਲਾਂ ਹਜ਼ਾਰ ਦੇ ਲਗਭਗ, ਪੰਦਰਾਂ ਸੋਲਾਂ ਹਜ਼ਾਰ ਦੇ ਲਗਭਗ ਕੀਮਤ ਬਾਈ ਦੱਸਦਾ ਸੀ। ਉਹਨਾਂ ਦੇ ਨਾਲ ਗੱਲ ਕੀਤੀ ਤੇ ਵੇਖੋ ਲੋਕ ਸੈਲਫੀਆਂ ਲੈ ਰਹੇ ਆ ਜੀ। ਕਿਵੇਂ ਜਿਹੜਾ ਟਾਇਰ ਆ ਬਾਈ ਜੀ, ਸਭ ਤੋਂ ਫਸਟ ਅਗਲੇ ਬੰਨੇ ਤੁਹਾਨੂੰ ਨਜ਼ਰ ਆਊਗਾ ਜੀ। ਤੇ ਜਿਹੜੇ ਵੇਖੋ ਆ ਲੇਬਰ ਕਰਦੇ ਆ ਵੀਰ, ਕੰਮ ਕਰਦੇ, ਮੈਟ ਲਾ ਰਹੇ ਆ। ਤੇ ਇਹ ਵੀਰ ਦੱਸਦੇ ਸੀ ਵੀ ਚੌਵੀ ਲੱਖ ਸੋਲਾਂ ਹਜ਼ਾਰ ਰੁਪਈਆ ਦੀ ਕੀਮਤ ਆ। ਛੋਟੇ ਟਾਇਰ ਵੀ ਤੁਸੀਂ ਨਜ਼ਰ ਆ ਰਹੇ ਆ ਜੀ। ਤੇ ਸਵੇਰ ਦਾ ਮਾਹੌਲ ਆ, ਕਿੱਡਾ ਸੋਹਣਾ ਵਿਊ ਆ, ਤੇ ਲੋਕ ਫੋਟੋਆਂ ਖਿਚਾ ਕੇ ਦੋ ਮਿੰਟ ਬੈਠ ਕੇ ਗੱਲਬਾਤ ਕਰਕੇ ਆ। ਵੇਖੋ ਮੱਲੀ ਬੌਸਰ ਸਾਹਿਬ ਬੈਠੇ ਨਾਲ ਪੰਜਾਬ ਪ੍ਰਧਾਨ ਸੁਰ ਸਿੰਘ ਉੱਤਮ ਕਿਸਾਨ। ਵੇਖੋ ਮਸ਼ੀਨਾਂ ਵੇਖੀਆਂ ਤੇ ਆ ਆਪਣੀ ਵੀਰ ਤੁਹਾਡੇ ਦੀ ਦਿਲਬਾਗ ਸਿੰਘ RANDHAWA ਨੇ ਵੀ ਇਸ ਟਾਇਰ ਦੇ ਨਾਲ ਫੋਟੋ ਖਿਚਾਉਣੀ ਸਹੀ ਸਮਝੀ, ਕਿਉਂਕਿ ਇਹ ਜਿਹੜਾ ਟਾਇਰ ਆ ਇਹ ਕਰੇਨਾਂ ਨੂੰ ਪੈਂਦੇ ਆ ਜੀ, ਜਿਹੜੀਆਂ ਕਰੇਨਾਂ ਵੱਡੀਆਂ ਵੱਡੀਆਂ ਮਾਲ ਚੱਕਣ ਵਾਲੀਆਂ ਹੁੰਦੀਆਂ, ਉਹ ਕਰੇਨਾਂ ਨੂੰ ਪਾਈਦਾ। ਤੇ ਟਰੈਕਟਰ ਵੀ ਵੇਖੇ ਆ, ਬਹੁਤ ਸੋਹਣੇ ਸੋਹਣੇ ਟਰੈਕਟਰ, ਤੇ ਆਨੰਦ ਆ ਗਿਆ ਬਾਈ ਜੀ ਵੇਖੋ।
ਰੰਧਾਵਾ ਸਾਹਿਬ ਲੈ ਕੇ ਜਾਣਾ ਅੱਜ?
ਹਾਂਜੀ ਹਾਂਜੀ, ਅੱਜ ਟਰੈਕਟਰ ਵੇਖ ਰਹੇ ਆ ਜੀ, ਕਰ ਰਹੇ ਆ ਪਸੰਦ, ਲੈ ਕੇ ਜਾਵਾਂਗੇ ਜੀ। ਸੋਹਣਾ ਟਰੈਕਟਰ ਹੈ ਜੀ, ਸਾਹਣ ਟਰੈਕਟਰ ਹੈ ਜੀ, ਘੈਂਟ ਟਰੈਕਟਰ ਆ ਬਾਈ ਜੀ। ਤਾਂ ਅੱਜ ਅਸੀਂ ਵੇਖ ਰਹੇ ਆ ਤੇ ਅੱਜ ਲੈ ਕੇ ਜਾਵਾਂਗੇ। ਅੱਜ ਸਾਡੇ ਪ੍ਰਧਾਨ ਥਰਪੇ।